ਮਿੱਤਰ ਪਿਆਰਿਓ, ਅੱਜ ਉੱਨੀ ਜਨਵਰੀ ਹੈ ਔਰ ਆਪਣੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ। ਬਹੁਤ ਵੱਡੀਆਂ ਨਵੀਆਂ ਹਾਲਤਾਂ ਬਣੀਆਂ ਨੇ, ਕਿਉਂਕਿ ਡੱਲੇਵਾਲ ਸਾਹਿਬ ਹੋਰਾਂ ਨੂੰ ਕੇਂਦਰ ਸਰਕਾਰ ਵੱਲੋਂ ਗੱਲਬਾਤ ਦੇ ਲਈ ਚਿੱਠੀ ਆਈ ਹੈ ਔਰ ਉਹਨਾਂ ਨੇ ਇੱਕ ਤਰ੍ਹਾਂ ਨਾਲ ਮਰਨ ਵਰਤ ਜਿਹੜਾ ਹੈ ਉਹ ਤੋੜ ਦਿੱਤਾ ਹੈ ਜਾਂ ਉਹਨੂੰ ਢਿੱਲਾ ਕਰ ਦਿੱਤਾ ਹੈ। ਉਹਨਾਂ ਨੇ ਟ੍ਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ ਹੈ ਔਰ ਉਧਰ ਏਕਤਾ ਮੀਟਿੰਗ ਜਿਹੜੀ ਸ਼ੰਭੂ ਖਨੌਰੀ ਮੋਰਚੇ ਤੇ ਇਧਰੋਂ ਐਸਕੇਐਮ ਭਾਰਤ ਤੇ ਉਗਰਾਹਾਂ ਜਥੇਬੰਦੀਆਂ ਦੀ ਜਿਹੜੀ ਇਹ ਮੀਟਿੰਗ ਹੋਈ ਹੈ ਕੱਲ, ਉਹਦਾ ਨਿਚੋੜ ਕੀ ਹੈ, ਉਹਦਾ ਨਤੀਜਾ ਕੀ ਹੈ, ਵਿਚਲੀ ਗੱਲ ਕੀ ਹੈ, ਲੋਕ ਜਾਣਨਾ ਚਾਹੁੰਦੇ ਨੇ। ਔਰ ਨਾਲ ਦੀ ਨਾਲ ਤਮਾਮ ਨਵੀਆਂ ਸਥਿਤੀਆਂ ਪੈਦਾ ਹੋਈਆਂ ਨੇ। ਆਪਾਂ ਉਗਰਾਹਾਂ ਸਾਹਿਬ ਨਾਲ ਗੱਲ ਕਰਦੇ ਹਾਂ। ਉਗਰਾਹਾਂ ਜੀ, welcome ਤੁਹਾਡਾ।
ਸਤਿ ਸ੍ਰੀ ਅਕਾਲ।
ਉਗਰਾਹਾਂ ਸਾਹਿਬ, ਜਿਸ ਤਰੀਕੇ ਦੇ ਨਾਲ ਕੱਲ ਡੱਲੇਵਾਲ ਸਾਹਿਬ ਹੋਰਾਂ ਦੇ ਕੋਲ ਕੇਂਦਰ ਸਰਕਾਰ ਦੀ ਟੀਮ ਆਈ ਹੈ, ਉਹਨਾਂ ਨੇ ਮੀਟਿੰਗ ਦੇ ਲਈ ਇੱਕ ਚਿੱਠੀ ਦਿੱਤੀ ਹੈ, ਤਾਂ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਹੋਰਾਂ ਨੇ ਡਾਕਟਰੀ ਟ੍ਰੀਟਮੈਂਟ ਲੈਣਾ ਸ਼ੁਰੂ ਕਰਤਾ, ਮਤਲਬ ਡਾਕਟਰੀ ਤਰੀਕੇ ਨਾਲ ਖੁਰਾਕ ਲੈਣੀ ਸ਼ੁਰੂ ਕਰ ਦਿੱਤੀ ਹੈ। ਇਹ ਸਾਰੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜਾ ਉਹਨਾਂ ਨੇ ਮਰਨ ਵਰਤ ਤੇ ਬੈਠਣ ਦਾ ਫੈਸਲਾ ਸੀ, ਉਹਨਾਂ ਦੋਨਾਂ ਫੋਰਮਾਂ ਦਾ ਹੀ ਸਾਂਝਾ ਫਾਰਮ ਲਿਆ ਹੋਇਆ ਫੈਸਲਾ ਸੀ। ਉਹ ਉਹਨੂੰ ਤੋਂ ਵਾਪਸ ਕਦੋਂ ਲੈਣਾ, ਕਿਸੇ ਫੈਸਲੇ ਨੂੰ ਕਿਹੜੀ ਗੱਲ ਤੋਂ ਲੈਣਾ, ਕਿਹੜੀ ਗੱਲ ਆ ਗਈ ਉਹਨਾਂ ਕੋਲੇ, ਕੇਂਦਰ ਦੀ ਚਿੱਠੀ ਆ ਗਈ, ਕਿਵੇਂ ਉਹਨਾਂ ਦੀ ਤਸੱਲੀ ਬਣ ਗਈ, ਵਾਪਸ ਲੈਣ ਦਾ ਫੈਸਲਾ ਵੀ ਉਹਨਾਂ ਦੇ ਕੋਲੇ ਹੀ ਹੈ। ਉਹਨਾਂ ਨੂੰ ਜੋ ਠੀਕ ਲੱਗਿਆ ਕਰਿਆ, ਪਰ ਕੇਂਦਰ ਸਰਕਾਰ ਨੇ ਜੇ ਮਤਲਬ ਗੱਲ ਕਰਨ ਦੀ ਹੈਗੀ ਸੀ, ਇੰਨੀ ਢਿੱਲ ਕਿਉਂ ਦਿੱਤੀ, ਇੰਨੀ ਢਿੱਲ ਕਿਉਂ ਮਾਰੀ? ਪਹਿਲਾਂ ਉਹਨਾਂ ਨੂੰ ਗੱਲ ਕਰਨੀ ਕਰਨੀ ਚਾਹੀਦੀ ਸੀ। ਅਸੀਂ ਤਾਂ ਬਹੁਤ ਚਿਰ ਤੋਂ ਮੰਗ ਕਰ ਰਹੇ ਹਾਂ ਵੀ ਤੁਸੀਂ ਇਹਨਾਂ ਦੀ ਗੱਲ ਸੁਣੋ। ਜਿਹੜੀ ਗੱਲ ਤੇ ਬੰਦਾ ਮਰਨ ਵਰਤ ਰੱਖੀ ਬੈਠਾ ਹੈ ਗੱਲ ਤੇ, ਤੁਸੀਂ ਉਹਨਾਂ ਦੀ ਗੱਲ ਸੁਣਨ ਵਾਸਤੇ ਤਿਆਰ ਕਿਉਂ ਨਹੀਂ? ਤਾਂ ਕੇਂਦਰ ਸਰਕਾਰ ਦੀ ਲਾਪਰਵਾਹੀ ਹੈ ਹੁਣ ਤੱਕ ਦੀ, ਤਾਂ ਪਹਿਲਾਂ ਕਰਨੀ ਚਾਹੀਦੀ ਸੀ।
ਇੱਕ ਵੱਡਾ ਸਵਾਲ ਇਹ ਪੈਦਾ ਹੋ ਗਿਆ, ਸੋਸ਼ਲ ਮੀਡੀਆ ਤੇ ਹਜ਼ਾਰਾਂ ਲੋਕ ਪੁੱਛ ਰਹੇ ਨੇ ਕਿ ਕੀ ਡੱਲੇਵਾਲ ਸਾਹਿਬ ਸਿਰਫ ਇਸ ਗੱਲ ਦੇ ਉੱਪਰ ਮਰਨ ਵਰਤ ਤੇ ਬੈਠੇ ਸੀਗੇ ਕਿ ਵੀ ਕੇਂਦਰ ਸਰਕਾਰ ਸਾਡੇ ਨਾਲ ਮੀਟਿੰਗ ਕਰ ਲੇ, ਗੱਲ ਕਰ ਲੇ, ਜਾਂ ਕੋਈ ਹੋਰ ਮੰਗ ਸੀ?
ਦੇਖੋ, ਇਹ ਤਾਂ ਵੱਧ ਵੱਧ ਡੱਲੇਵਾਲ ਸਾਹਿਬ ਹੀ ਦੱਸਦੇ ਨੇ, ਦੱਸ ਸਕਦੇ ਨੇ, ਕਿਉਂਕਿ ਇਹ ਤਾਂ ਮੇਰੀ ਸਮਝ ਮੁਤਾਬਕ ਤਾਂ ਜੋ ਅਖਬਾਰਾਂ 'ਚ ਲੱਗੀ ਆ ਉਹ ਖਬਰ ਇਹ ਆ ਵੀ ਉਹਨਾਂ ਦੀ ਐਮਐਸਪੀ ਗਾਰੰਟੀ ਲੈਣ ਦੀ ਮੰਗ ਸੀ। ਜਿੰਨਾ ਚਿਰ ਐਮਐਸਪੀ ਗਾਰੰਟੀ ਕਾਨੂੰਨ ਨਹੀਂ ਮੰਨਦੇ, ਉਹਦੇ ਪਿੱਛੋਂ ਜਦੋਂ ਹਾਲਤਾਂ ਦੇ ਵਿੱਚੋਂ ਦੇ ਵਿੱਚ ਸਟੇਟਮੈਂਟ ਇਹ ਵੀ ਆਉਂਦੀ ਰਹੀ ਆ ਵੀ ਜੇ ਸਰਕਾਰ ਸਾਨੂੰ ਗੱਲਬਾਤ ਦੇ ਕਰਨ ਦਾ ਸੱਦਾ ਦੇ ਦਿੰਦੇ ਤਾਂ ਮੈਂ ਟ੍ਰੀਟਮੈਂਟ ਲੈ ਲੂੰਗਾ, ਇਹ ਵੀ ਗੱਲ ਆਉਂਦੀ ਰਹੀ ਹੈ। ਚਲੋ, ਜੋ ਉਹਨਾਂ ਨੂੰ ਠੀਕ ਲੱਗਦਾ ਉਹਨਾਂ ਨੇ ਉਹ ਕੀਤਾ, ਪਰ ਕੇਂਦਰ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ, ਮੈਂ ਸਮਝਦਾ ਵੀ ਸਰਕਾਰ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ, ਕੇਂਦਰ ਵੀ ਤੇ ਸਟੇਟ।
ਬਿਲਕੁਲ, ਦੇਖੋ ਤੁਸੀਂ, ਇਹ ਲੋਕਤੰਤਰੀ ਦੇਸ਼ ਕਿਹਾ ਜਾਂਦਾ ਔਰ ਇੱਥੇ ਕੇਂਦਰ ਸਰਕਾਰ ਤੋਂ ਮੀਟਿੰਗ ਲੈਣ ਦੇ ਲਈ ਜਿਹੜੀ ਮੀਟਿੰਗ ਕਰਨੀ ਇੱਕ ਛੋਟੀ ਜੀ ਗੱਲ ਹੈ, ਇੱਕ ਮਾਮੂਲੀ ਜੀ ਗੱਲ ਆ ਕਿ ਸਰਕਾਰ ਦੇ ਨਾਲ ਮੀਟਿੰਗ ਹੋਣੀ, ਉਹਦੇ ਲਈ ਵੀ ਜਿਹੜੇ ਆਗੂਆਂ ਨੂੰ ਮਰਨ ਵਰਤ ਰੱਖਣੇ ਪੈਂਦੇ ਨੇ, ਤਾਂ ਫਿਰ ਇਸ ਦੇਸ਼ ਦੀ ਹਾਲਾਤ ਕੀ ਹੈ? ਉਗਰਾਹਾਂ ਸਾਹਿਬ, ਅਗਲੀ ਮੇਰੀ ਜਿਹੜਾ ਸਵਾਲ ਆ ਉਹ ਬਹੁਤ ਸਾਰੇ ਲੋਕ ਪੁੱਛ ਰਹੇ ਨੇ। ਜਿਵੇਂ ਡੱਲੇਵਾਲ ਸਾਹਿਬ ਹੋਰਾਂ ਨੇ ਕਹਿ ਦਿੱਤਾ ਕਿ ਮੈਂ ਡਾਕਟਰੀ ਇਲਾਜ ਰਾਹੀਂ ਹੁਣ ਖੁਰਾਕ ਲੈਣੀ ਸ਼ੁਰੂ ਕਰ ਦੂੰਗਾ, ਪਰ ਮੂੰਹ ਰਾਹੀਂ ਉਹਨਾਂ ਨੇ ਕਿਹਾ ਅਜੇ ਵੀ ਮੈਂ ਖੁਰਾਕ ਨਹੀਂ ਲਊਂਗਾ।
ਤੁਹਾਨੂੰ ਕੀ ਲੱਗਦਾ ਹੈ ਕਿ ਕੀ ਹੁਣ ਡੱਲੇਵਾਲ ਸਾਹਿਬ ਹੋਰਾਂ ਦੀ ਇਹ ਪੋਜੀਸ਼ਨ ਜਿਹੜੀ ਹੈ ਠੀਕ ਹੈ?
ਦੇਖੋ, ਇਹ ਉਹਨਾਂ ਦੇ ਫੋਰਮਾਂ ਦਾ ਮਸਲਾ ਹੈ, ਜੋ ਉਹਨਾਂ ਨੂੰ ਠੀਕ ਲੱਗਦਾ ਉਹ ਕਰਨਗੇ। ਇਸ ਹਾਲਤ 'ਚ ਆਪਾਂ ਉਹਨਾਂ ਨੂੰ ਕੋਈ ਸਲਾਹ ਦੇਣ ਦੀ ਹਾਲਤ ਵਿੱਚ ਨਹੀਂ ਹਾਂ। ਜਦੋਂ ਕਿਤੇ ਮਿਲਾਂਗੇ ਫਿਜ਼ੀਕਲੀ, ਉਹਨਾਂ ਨਾਲ ਕੋਈ ਗੱਲ ਕਰ ਲਾਂਗੇ ਜਾਂ ਬੈਠਾਂਗੇ, ਉਹਦੇ ਬਾਰੇ 'ਚ ਕੋਈ ਗੱਲ ਕਰਕੇ ਜਦੋਂ ਸਾਡਾ ਕੋਈ ਫਾਈਨਲ ਡਿਸੀਜਨ ਹੋਊਗਾ, ਤੁਹਾਨੂੰ ਫੇਰ ਹੀ ਦੱਸਾਂ।
ਜੀ। ਔਰ ਤੁਹਾਡੀ ਕੱਲ ਸ਼ੰਭੂ ਖਨੌਰੀ ਮੋਰਚੇ ਦੇ ਨਾਲ ਐਸਕੇਐਮ ਵੱਲੋਂ ਏਕਤਾ ਮੀਟਿੰਗ ਹੋਈ ਆ ਪਾਤੜਾਂ ਦੇ ਵਿੱਚ, ਔਰ ਉਹਦੇ ਉੱਪਰ ਲੋਕ ਇਹ ਜਾਣਨਾ ਚਾਹੁੰਦੇ ਨੇ ਵੀ ਨਿਚੋੜ ਕੀ ਨਿਕਲਿਆ। ਇੱਕ ਦੋ ਤਿੰਨ ਮੀਟਿੰਗਾਂ ਤੁਹਾਡੀਆਂ ਹੋ ਗਈਆਂ ਨੇ, ਏਕਤਾ ਅਜੇ ਹੋਈ ਨਹੀਂ ਗੀ, ਤੇ ਐਵੇਂ ਨਹੀਂ ਕਿਹਾ ਜਾ ਰਿਹਾ ਵੀ ਏਕਤਾ ਹੋਣੀ ਨਹੀਂ ਗੀ, ਅੱਧ ਵਿਚਾਲੇ ਜੇ ਚ ਗੱਲ ਹੈ, ਮਤਲਬ ਅਸਲੀਅਤ ਕੀ ਹੈ?
ਅਸਲੀਅਤ ਇਹ ਹੈ ਵੀ ਸ਼ਾਇਦ ਸਾਥੀਆਂ ਦੇ ਕੁਝ ਗੱਲਾਂ ਸਮਝ ਨਹੀਂ ਆਈਆਂ, ਜਾਂ ਤਾਂ ਉਹਨਾਂ ਦੇ ਉਹ ਤਾਂ ਮਤਲਬ ਕੋਆਰਡੀਨੇਸ਼ਨ, ਤਾਲਮੇਲ ਮੇ ਐਕਸ਼ਨਾਂ ਨੂੰ ਕੋਈ ਐ ਉਹਨਾਂ ਦੀ ਮਨਾਂ ਦੇ ਵਿੱਚ ਇਹ ਗੱਲ ਪਈ ਹੈ ਵੀ ਤਾਲਮੇਲ ਮੇ ਐਕਸ਼ਨ ਵੀ ਕੋਈ ਏਕਤਾ ਹੁੰਦੀ ਹੈ। ਸਾਨੂੰ ਇਹ ਲੱਗਦਾ ਵੀ ਤਾਲਮੇਲ ਮੇ ਐਕਸ਼ਨ ਵੀ ਏਕਤਾ ਹੁੰਦੀ ਹੈ। ਇੱਕ ਦੂਜੇ ਐਕਸ਼ਨ ਨੂੰ ਇੱਕ ਦੂਜੇ ਜਥੇਬੰਦੀ ਦੇ ਐਕਸ਼ਨ ਦੇ ਨਾਲ ਕੋਆਰਡੀਨੇਟ ਕਰਨਾ, ਉਹਨੂੰ ਇਹ ਮਤਲਬ ਉਹਨਾਂ ਦੀ ਇਹ ਗੱਲ ਪਤਾ ਨਹੀਂ ਸਮਝ ਨਹੀਂ ਪਈ ਜਾਂ ਉਹਨਾਂ ਨੇ ਜਾਣਬੁੱਝ ਕੇ ਨਹੀਂ ਸਮਝੀ, ਪਰ ਇਹ ਗੱਲਾਂ ਵਿੱਚ ਪਈਆਂ ਸੀ। ਮਤਲਬ ਇਸ ਗੱਲ ਦੇ ਵਿੱਚ ਸਾਡੀਆਂ ਇਹ ਸੀ ਵੀ ਆਪਾਂ ਯਾਰ ਮਿਨੀਮਮ ਏਕਤਾ ਹੀ ਬਣ ਸਕਦੀ ਹੈ, ਕਿਉਂਕਿ ਬਹੁਤ ਸਾਰੇ ਵਿਚਾਰਾਂ ਦੀਆਂ ਜਥੇਬੰਦੀਆਂ ਜਦੋਂ ਹੁੰਦੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਵੀ ਤਾਂ ਅੱਡ ਅੱਡ ਵਿਚਾਰਾਂ ਦੀਆਂ ਜਥੇਬੰਦੀਆਂ ਨੇ, ਸੰਯੁਕਤ ਮੋਰਚੇ ਦੇ ਵਿੱਚ ਕਿੰਨੇ ਵਿਚਾਰਾਂ ਦੀਆਂ ਜਥੇਬੰਦੀਆਂ ਨੇ, ਜਦੋਂ ਇੰਨੀਆਂ ਭਾਰਤ ਦੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਅੰਦੋਲਨ ਲੜਨਾ, ਫਿਰ ਉੱਥੇ ਮਿਨੀਮਮ ਏਕਤਾ, ਮਿਨੀਮਮ ਮੁੱਦਿਆਂ ਦੇ ਤੇ ਏਕਤਾ ਹੁੰਦੀ ਹੁੰਦੀ ਹੈ। ਇਹ ਮਿਨੀਮਮ ਹੀ ਹੁੰਦੀ ਹੈ, ਇਹਦੇ ਵਿੱਚ ਮੈਕਸੀਮਮ ਵਾਲੀ ਗੁੰਜਾਇਸ਼ ਬਹੁਤੀ ਹੁੰਦੀ ਨਹੀਂ। ਮੈਕਸੀਮਮ ਜਾਂ ਏਕਤਾ ਤਾਂ ਹੁੰਦੀ ਹੈ ਇੱਕ ਵਿਚਾਰਾਂ ਦੇ ਵਿੱਚ, ਇੱਕ ਜਥੇਬੰਦੀ ਦੇ ਵਿੱਚ ਮੈਕਸੀਮਮ ਏਕਤਾ ਦੀ ਹੁੰਦੀ ਹੈ। ਤੇ ਇਸ ਕਰਕੇ ਉਹ ਏਕਤਾ ਦੀ ਤੇ ਵਿਚਾਰ ਚਰਚਾ ਕਰਨ ਵਾਸਤੇ ਉਹਨਾਂ ਨੇ ਜਦ ਜਿਹੜਾ ਅਸੀਂ ਲਿਆਂਦਾ ਸੀ ਏਕਤਾ ਮਤਾ ਮੋਗੇ ਰੈਲੀ ਦੇ ਵਿੱਚ, ਉਹ ਪੜ੍ਹ ਕੇ ਸੁਣਾਇਆ ਸੀ ਸਾਥੀਆਂ ਨੂੰ, ਦੇ ਕੇ ਆਏ ਸੀ ਅਸੀਂ ਦਸ ਤਰੀਕ ਨੂੰ ਵੀ ਤੁਸੀਂ ਦੱਸੋ ਤੁਹਾਡੀ ਇਹ ਤੇ ਕੀ ਬਣਦੀ ਹੈ। ਉਹ ਤੇ ਸਪਸ਼ਟ ਤੌਰ ਤੇ ਸਾਥੀਆਂ ਦੀ ਕੋਈ ਬਾਹਰ ਪੋਜੀਸ਼ਨ ਆਈ ਨਹੀਂ। ਫਿਰ ਵੀ ਚਲੋ ਉਹਨਾਂ ਨੂੰ ਅਸੀਂ ਕਿਹਾ ਵੀ ਚਲੋ ਜਿਹੜੀ ਅਸੀਂ ਆਪਣੇ ਏਕਤਾ ਮਤੇ ਦੀ ਵੀ ਡਰਾਫਟ ਦੀ ਮੰਗ ਹੈ ਜਿਹੜੀ ਨਵਾਂ ਆਇਆ ਇੱਕ ਨੰਬਰ ਤੇ ਪਾਈ ਹੋਈ ਹੈ, ਤੁਸੀਂ ਉਹਨੂੰ ਕਿੱਥੇ ਦੇਖਣਾ ਚਾਹੁੰਦੇ ਹੋ? ਜਾਣੀ ਉਹ ਬਾਰਾਂ ਤੇ ਖੜੇ ਸੀ, ਉਹਨਾਂ ਨੇ ਵਿਚਾਰੇ ਉਹਦੇ ਬਾਰੇ ਸਮਾਂ ਲਿਆ ਵੀ ਚਲੋ ਇਹ ਤਾਂ ਅਸੀਂ ਵਿਚਾਰਾਂਗੇ ਜੀ। ਤੇ ਬਾਕੀ ਦੂਜੀਆਂ ਗੱਲਾਂ ਤੇ ਉਹਨਾਂ ਨਾਲ ਹੁਣ ਕਿਵੇਂ ਕਰੀਏ, ਜੋ ਸਾਡੇ ਨਾਲ ਇਹ ਵੀ ਆਪਾਂ ਕੋਈ ਐਂ ਬਣੀਏ, ਕੋਈ ਛੋਟੀ ਕਮੇਟੀ ਬਣਾ ਲਈਏ, ਤੁਹਾਡੇ ਨਾਲ ਗੱਲ ਹੋ ਜੇ, ਤੁਸੀਂ ਬਹਿ ਜਾਓ ਅਸੀਂ ਬਹਿ ਜਾਈਏ। ਅਸੀਂ ਇਹ ਕਿਹਾ ਵੀ ਇਹ ਗੱਲਾਂ ਤਾਂ ਅਸੀਂ ਹੁਣ ਆਪਣੀ ਐਸਕੇਐਮ ਦੇ ਵਿੱਚ ਰੱਖਾਂਗੇ ਵੀ ਆਹ ਸਥਿਤੀ ਦੇ ਵਿੱਚ ਥੋੜ੍ਹੀ ਕਿਹੜੀ ਹਾਲਤ ਨੂੰ, ਉਹਦੇ ਵਾਸਤੇ ਅਸੀਂ ਵੀ ਸਮਾਂ ਮੰਗਿਆ, ਉਹਨਾਂ ਨੇ ਵੀ ਸਮਾਂ ਮੰਗਿਆ, ਤੇ ਗੱਲ ਇਸ ਕਰਕੇ ਐ ਵੀ ਕਿਸੇ ਕਿਨਾਰੇ ਲੱਗ ਨਹੀਂ ਸਕੀ। ਤੇ ਫਿਰ ਅਸੀਂ ਇਹ ਰੱਖ ਲਿਆ ਵੀ ਕੋਈ ਗੱਲ ਨਹੀਂ, ਇਹ ਪ੍ਰਯਾਸ ਤਾਂ ਜਾਰੀ ਰਹਿਣਗੇ, ਅਸੀਂ ਆਪਣੇ ਐਕਸ਼ਨ ਕਰਦੇ ਰਹਾਂਗੇ, ਤੁਸੀਂ ਆਪਣੇ ਐਕਸ਼ਨ ਕਰਦੇ ਰਹੋ, ਇੱਕ ਦੂਜੇ ਦੇ ਵਿਰੋਧੀ ਐਕਸ਼ਨ ਨਾ ਹੋਣ, ਇਹ ਵੀ ਵਿੱਚ ਬਚਤ ਰੱਖੀ ਜਾਵੇ, ਤੇ ਇੱਕ ਦੂਜੇ ਦੇ ਖਿਲਾਫ ਸਟੇਟਮੈਂਟ ਨਾ ਹੋਵੇ, ਇਹ ਬਚਤ ਰੱਖੀ ਜਾਵੇ।
ਤੁਸੀਂ ਆਖਿਆ ਕਿ ਜਿਹੜਾ ਨਵਾਂ ਤਿੰਨ ਕਾਨੂੰਨ ਕਾਨੂੰਨਾਂ ਵਰਗਾ ਖੇਤੀ ਖਰੜਾ ਆਇਆ, ਵੀ ਤੁਸੀਂ ਇਹ ਦੱਸਿਆ ਵੀ ਅਸੀਂ ਕਹਿ ਰਹੇ ਹਾਂ ਵੀ ਉਹਨੂੰ ਇੱਕ ਨੰਬਰ ਤੇ ਰੱਖਿਆ ਜਾਵੇ, ਤੇ ਉਹ ਸਾਥੀ ਕਹਿ ਰਹੇ ਨੇ ਵੀ ਅਜੇ ਇਹਦੇ ਤੇ ਵਿਚਾਰਾਂਗੇ। ਕੀ ਉਹਨਾਂ ਦੀ ਸੋਚ ਦੇ ਵਿੱਚ ਇਹ ਸਭ ਤੋਂ ਵੱਡਾ ਹਮਲਾ ਦੁਬਾਰਾ ਨਹੀਂ ਬਣ ਰਿਹਾ?
ਚਲੋ ਉਹਨਾਂ ਨੂੰ ਇਹ ਲੱਗ ਰਿਹਾ ਵੀ ਅਸੀਂ ਬਾਰਾਂ ਮੰਗਾਂ ਤੇ ਲੜਦੇ ਹਾਂ ਜੀ, ਬਾਰਾਂ ਮੰਗਾਂ ਤੇ ਉਹਨਾਂ ਨੇ ਐਮਐਸਪੀ ਦੀ ਮੁੱਖ ਮੰਗ ਰੱਖੀ ਹੋਈ ਹੈ, ਅਸੀਂ ਬਹੁਤ ਵਿਆਖਿਆ ਕੀਤੀ ਵੀ ਜਿਹੜਾ ਇਹ ਖਰੜਾ ਹੈ, ਇਹਦੇ 'ਚ ਜਦੋਂ ਸਰਕਾਰੀ ਮੰਡੀ ਨਾ ਰਹੀ ਤਾਂ ਫਿਰ ਐਮ ਐਸ ਪੀ ਦਾ ਮਤਲਬ ਕੀ ਰਹਿ ਗਿਆ ਜੀ?
ਹੂੰ
ਜਦੋਂ ਸਰਕਾਰੀ ਮੰਡੀ ਨਾ ਰਹੀ, ਸਰਕਾਰੀ ਖਰੀਦ ਨਹੀਂ ਹੋਣੀ। ਜਦੋਂ ਸਰਕਾਰੀ ਖਰੀਦ ਨਹੀਂ ਹੋਣੀ ਤਾਂ ਐਮ ਐਸ ਪੀ ਦਾ ਕੋਈ ਮਤਲਬ ਨਹੀਂ।
ਹੂੰ ਜੀ।
ਇਸ ਕਰਕੇ ਇਹਨੂੰ ਤੁਸੀਂ ਵਿਚਾਰੋ, ਕਿਉਂਕਿ ਇਹ ਵੱਡੀ ਗੱਲ ਹੈ, ਇਹ ਵੱਡੀ ਗੱਲ ਹੈ।
ਹੂੰ
ਤੁਹਾਡਾ ਅੰਦੋਲਨ ਸ਼ੁਰੂ ਹੋਣ ਤੋਂ ਬਾਅਦ ਆਈ ਹੈ, ਕਿਉਂ ਤੁਹਾਡੀਆਂ ਬਾਰਾਂ ਮੰਗਾਂ ਛਾਂਟਣ ਤੋਂ ਬਾਅਦ ਜੇ ਕੋਈ ਵੱਡੇ ਹਮਲਾ ਅਟੈਕ ਆ ਗਿਆ, ਫਿਰ ਤੁਸੀਂ ਉਹਦੇ ਵਿੱਚ ਵਿਚਾਰ ਕੇ ਇੱਕ ਨੰਬਰ ਤੇ ਰੱਖਣ ਵਾਸਤੇ ਕਿ ਸੀਰੀਅਸਲੀ ਸੋਚੋ।
ਹੂੰ ਹੂੰ ਹੂੰ
ਫਿਰ ਤਾਂ ਉਹਨਾਂ ਨੇ ਮਤਲਬ ਇਹਦਾ ਤਾਂ ਕੋਈ ਠੋਸ ਜਵਾਬ ਆਇਆ ਨਹੀਂ, ਉਹ ਵੀ ਸੋਚਣਗੇ।
ਹੂੰ
ਉਹਨਾਂ ਨੇ ਵੀ ਟਾਈਮ ਲੈ ਲਿਆ ਤੇ ਅਸੀਂ ਵੀ ਟਾਈਮ ਲੈ ਲਿਆ ਵੀ ਠੀਕ ਆ, ਤੁਸੀਂ ਆਪਦਾ ਵਿਚਾਰ ਲਓ, ਅਸੀਂ ਆਪਦਾ ਵਿਚਾਰ ਲਓ।
ਅਗਲੀ ਮੀਟਿੰਗ ਦੀ ਤਰੀਕ, ਜਦੋਂ ਪਹਿਲੀ ਵਾਰ ਤੇਰਾਂ ਤਰੀਕ ਨੂੰ ਪਾਤੜਾਂ 'ਚ ਮੀਟਿੰਗ ਹੋਈ ਆ ਤੇ ਅਠਾਰਾਂ ਤਰੀਕ ਅਗਲੀ ਏਕਤਾ ਮੀਟਿੰਗ ਦੀ ਦੇ ਦਿੱਤੀ ਗਈ ਸੀ, ਹੁਣ ਕੋਈ ਤਰੀਕ ਨਹੀਂ ਦਿੱਤੀ। ਪੰਜਾਬ ਦੇ ਲੋਕ ਇਹਦਾ ਕੀ ਨਤੀਜਾ ਕੱਢਣ ਵੀ ਫਿਰ ਹੁਣ ਏਕਤਾ ਪ੍ਰੋਸੈਸ ਜਿਹੜਾ ਇੱਕ ਵਾਰੀ ਰੁਕ ਗਿਆ?
ਇੱਕ ਤਾਂ ਪ੍ਰੋਸੈਸ ਦਾ ਰੁਕਣ ਦਾ ਕਾਰਨ ਤਾਂ ਇਹ ਬਣਿਆ ਵੀ ਦੇਖੋ, ਅਸੀਂ ਉਹਨਾਂ ਦੇ ਦਸ ਤਰੀਕ ਉਹਨਾਂ ਨੇ ਪ੍ਰੋਗਰਾਮ ਦਿੱਤਾ ਸੀ, ਸਾਂਝਾ ਕਰ ਲਿਆ।
ਹੂੰ
ਤੇਰਾਂ ਤਰੀਕ ਉਹਨਾਂ ਨੇ ਪ੍ਰੋਗਰਾਮ ਦਿੱਤਾ ਸੀ, ਸਾਂਝਾ ਕਰ ਲਿਆ।
ਹੂੰ
ਛੱਬੀ ਵਾਲਾ ਸਾਂਝੀ ਸਾਂਝਾ ਅਸੀਂ ਕਰਨਾ ਚਾਹੁੰਦੇ ਸੀ ਵੀ ਛੱਬੀ ਵਾਲਾ ਵੀ ਸਾਂਝਾ ਬਣ ਜਾਵੇ, ਤੇ ਤੇ ਅਸੀਂ ਚਾਹੁੰਦੇ ਸੀ ਵੀਹ ਤਰੀਕ ਦਾ ਸੱਦਾ ਦਿੱਤਾ ਜਿਹੜਾ ਕੱਲ੍ਹ ਨੂੰ ਅਸੀਂ ਕਰਨਾ ਸੀ, ਅਸੀਂ ਇਹ ਇਹ ਵੀ ਰੱਖਿਆ ਨਾ।
ਹੂੰ ਹੂੰ
ਸਾਥੀਆਂ ਨੇ ਇੱਥੇ ਕੋਈ ਹੰਗਾਰਾ ਹੰਗੂਰਾ ਨਹੀਂ ਹੋਇਆ ਉੱਧਰੋਂ।
ਅੱਛਾ।
ਇਸ ਕਰਕੇ ਸਾਨੂੰ ਮਤਲਬ ਇਹ ਇਹਨਾਂ ਗੱਲਾਂ 'ਤੇ ਜੇ ਏਕਤਾ ਦੀ ਮਤਲਬ ਏਕਤਾ ਵਾਲੇ ਪਾਸੇ ਨੂੰ ਕੋਈ ਅਜੇ ਪੋਜ਼ੀਟਿਵ ਗਾਂਹ ਬਣ ਜੇ, ਕੋਈ ਮਿਨੀਮਮ ਏਕਤਾ ਬਣ ਜੇ, ਇਹ ਕੋਈ ਰਸਤਾ ਨਿਕਲ ਨਹੀਂ ਸਕਿਆ ਸਾਤੋਂ, ਮਤਲਬ ਇਸ ਕਰਕੇ ਸਮਾਂ ਲਿਆ ਸੀ।
ਜਿਹੜਾ ਇੱਕ ਐਕਸ਼ਨ ਵੀਹ ਤਰੀਕ ਦਾ ਰੱਖਿਆ ਸੀ, ਵੀਹ ਜਨਵਰੀ ਦਾ, ਐਮਪੀਆਂ ਦੇ ਘਰਾਂ 'ਚ ਜਾ ਕੇ ਮੰਗ ਪੱਤਰ ਦੇਣ ਦਾ, ਉਹ ਐਕਸ਼ਨ ਕਰ ਰਹੇ ਹੋ, ਸਾਂਝਾ ਕਰ ਰਹੇ ਹੋ, ਕਿਵੇਂ ਕਰ ਰਹੇ ਹੋ?
ਨਹੀਂ ਜੀ, ਉਹ ਡੱਲੇਵਾਲ ਸਾਹਿਬ ਦੀ ਦੀ ਮਰਨ ਵਰਤ ਨੂੰ ਲੈ ਕੇ ਰੱਖਿਆ ਸੀਗਾ ਮੁੱਖ ਤੌਰ 'ਤੇ, ਤੇ ਖਰੜੇ 'ਤੇ ਰੱਖਿਆ ਸੀਗਾ।
ਹੂੰ
ਉਹ ਅਸੀਂ ਮਤਲਬ ਅੱਜ ਸਾਡੀ ਸੈਕਟਰੀਏਟ ਦੀ ਮੀਟਿੰਗ ਹੋਈ ਹੈ ਤੇ ਇੱਕ ਵਜੇ ਆਨਲਾਈਨ ਮੀਟਿੰਗ, ਉਹਦੇ ਵਿੱਚ ਇਹ ਆ ਗਿਆ ਵੀ ਉਹ ਜਿਹੜਾ ਮਾਸ ਐਕਸ਼ਨ ਕਰਨਾ ਸੀ ਉਹਨੂੰ ਰਹਿਣ ਦਿਓ, ਈਮੇਲਾਂ ਰਾਹੀਂ ਆਪਾਂ ਮੰਤਰੀਆਂ ਨੂੰ ਭੇਜ ਕੇ ਛੱਬੀ ਵਾਲੇ 'ਤੇ ਤਿਆਰੀ ਕਰੋ, ਉਹ ਛੱਬੀ ਵਾਲਾ ਕਰਾਂਗੇ।
ਹੂੰ ਹੂੰ ਵੀਹ ਵਾਲਾ ਹੁਣ ਕੈਂਸਲ ਕਰਤਾ ਜਿਹੜਾ ਐਮਪੀਆਂ ਨੂੰ ਮੰਗ ਪੱਤਰ ਦੇਣੇ ਸੀ।
ਬਟ ਬਸ ਉਹ ਨਹੀਂ, ਉਹ ਜਾਂ ਮੰਗ ਪੱਤਰ ਤਾਂ ਜਾਣਗੇ ਜੀ, ਈਮੇਲਾਂ ਰਾਹੀਂ ਮੰਗ ਪੱਤਰ ਐਮਪੀਆਂ ਨੂੰ ਦੇ ਦਾਂਗੇ।
ਹੂੰ ਮਤਲਬ ਜਾਣਾ ਨਹੀਂਗਾ।
ਜਾਣਾ ਜੀ, ਮਾਸ ਮੂਵਮੈਂਟ ਨਹੀਂ ਜਾਣਾ,
ਤੇ ਛੱਬੀ ਨੂੰ ਜਿਹੜਾ ਟਰੈਕਟਰ ਮਾਰਚ ਹੈ ਉਹ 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 ਸਾਂਝਾ ਕਰ ਰਹੇ ਹੋ?
ਉਹ ਹੋਊਗਾ।
ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ ਤੁਹਾਡੇ ਨਾਲ ਸਾਂਝਾ ਕਰ ਰਹੀਆਂ ਨੇ ਕਿ ਅਲੱਗ-ਅਲੱਗ ਹੀ ਆ?
ਨਹੀਂ ਜੀ, ਉਹ ਨਹੀਂ ਨਾ, ਉਹਨਾਂ ਤਾਂ ਸਾਥੀਆਂ ਨੇ ਪੱਤੇ ਨਹੀਂ ਖੋਲ੍ਹੇ, ਬਾਈ ਤਰੀਕ ਤੋਂ ਬਾਅਦ ਦੱਸਣਗੇ ਉਹ ਤਾਂ ਵੀ ਕੀ ਕਰਨਾ ਅਸੀਂ, ਕਿਉਂਕਿ ਬਾਈ ਤਰੀਕ ਨੂੰ ਉਹਨਾਂ ਨੇ ਪ੍ਰੈਸ ਦੇ ਸਾਹਮਣੇ ਕਿਹਾ ਵੀ ਬਾਈ ਤਰੀਕ ਨੂੰ ਦੱਸਾਂਗੇ ਅਸੀਂ ਵੀ ਛੱਬੀ ਦਾ ਕੀ ਕਰਨਾ।
ਅੱਛਾ। ਹੂੰ
ਇਸ ਕਰਕੇ ਸਾਡਾ ਐਲਾਨ ਹੋਇਆ ਹੈ ਵੀ ਆਪਾਂ ਤਹਿਸੀਲ ਹੈੱਡਕੁਆਟਰ 'ਤੇ ਕਰਨਾ, ਉਹ ਸਾਡਾ ਹੋਊਗਾ, ਮਾਰਚ ਹੋਊਗਾ, ਅਸੀਂ ਕਰਾਂਗੇ।
ਅੱਛਾ, ਤੁਸੀਂ ਕਰੋਗੇ, ਠੀਕ ਹੈ। ਔਰ ਫਿਰ ਪੂਰੀ ਤਿਆਰੀ ਦੇ ਨਾਲ ਉਗਰਾਹਾਂ ਜਥੇਬੰਦੀ ਵੀ ਟਰੈਕਟਰ ਮਾਰਚ ਦੇ ਵਿੱਚ ਪੂਰੀ ਤਿਆਰੀ ਨਾਲ ਕਰੇਗੀ,
ਸਾਰੀਆਂ ਜਥੇਬੰਦੀਆਂ ਪੂਰੀ ਤਿਆਰੀ ਨਾਲ ਕਰਾਂਗੇ ਜੀ, ਪੂਰੇ ਜ਼ੋਰ ਨਾਲ ਕਰਾਂਗੇ।
ਠੀਕ ਹੈ। ਔਰ ਜਿਸ ਤਰੀਕੇ ਦੀ ਅੱਜ ਸਿਚੁਏਸ਼ਨ ਬਣੀ ਆ, ਮੇਰਾ ਸਭ ਤੋਂ ਖਾਸ ਸਵਾਲ ਹੈ ਇਹ, ਇਸ ਟਾਈਮ ਜਿਹੜੀ ਪੰਜਾਬ ਦੀ ਕਿਸਾਨੀ ਹੈ ਨਾ, ਉਹ ਕਿਸਾਨ ਲੀਡਰਾਂ ਵੱਲੇ ਰੋਜ਼ ਵੇਖਦੀ ਹੈ। ਮਤਲਬ ਜਿਹੜੇ ਅਨਪੜ੍ਹ ਕਿਸਾਨ ਨੇ ਉਹ ਵੀ ਖਬਰਾਂ ਉਡੀਕਦੇ ਨੇ ਵੀ ਯਾਰ ਖੇਤੀ ਖਰੜਾ ਫੇਰ ਆਇਆ ਪਿਆ, ਐਮਐਸਪੀ ਗਰੰਟੀ ਕਾਨੂੰਨ ਦਾ ਮਾਮਲਾ ਹੈ, ਕਰਜ਼ੇ ਮਾਫੀ ਦਾ ਮਾਮਲਾ ਹੈ। ਤਾਂ ਪੰਜਾਬ ਦੇ ਜਿਹੜੇ ਆਮ ਲੋਕ ਨੇ ਉਹ ਇੱਕ ਆਦਰਸ਼ਵਾਦੀ ਇੱਛਾ ਚੋਂ, ਜਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਹਵਾਈ ਇੱਛਾ ਚੋਂ ਐਂ ਸੋਚ ਰਹੇ ਨੇ ਵੀ ਇਹ ਯਾਰ ਇਕੱਠੇ ਕਿਉਂ ਨਹੀਂ ਹੋ ਜਾਂਦੇ, ਮਤਲਬ ਇਹ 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 ਅੱਡ ਅੱਡ ਕਿਉਂ ਚੱਲਣਾ ਚਾਹੁੰਦੇ ਨੇ।
ਬਹੁਤ ਸਾਰੇ ਲੋਕ ਨੇ ਜਿਹੜੇ ਮੈਂ ਕਹੂੰਗਾ ਆਦਰਸ਼ਵਾਦੀ ਤੇ ਹਵਾਈ ਇੱਛਾ ਕਰਕੇ ਐਂ ਸੋਚਦੇ ਨੇ ਕਿ ਇਹਨਾਂ ਨੂੰ ਜਥੇਬੰਦੀ ਇੱਕ ਬਣਾ ਲੈਣੀ ਚਾਹੀਦੀ ਹੈ। ਤੁਸੀਂ ਇਹਦੇ ਉੱਪਰ ਥੋੜੀ ਵਿਆਖਿਆ ਦਿਓ ਵੀ ਕੀ ਅਸਲੀਅਤ ਹੈ, ਜਥੇਬੰਦੀਆਂ ਜੇ ਅਲੱਗ-ਅਲੱਗ ਬਣੀਆਂ ਨੇ ਤਾਂ ਉਹਦੇ ਕਾਰਨ ਕੀ ਨੇ? ਵਿਚਾਰਧਾਰਾ ਹੈ, ਸੋਚ ਹੈ, ਦ੍ਰਿਸ਼ਟੀਕੋਣ ਹੈ, ਕੰਮ ਕਰਨ ਦੇ ਤਰੀਕੇ ਨੇ, ਕੀ ਹੈ?
ਦੇਖੋ, ਏਕਤਾ ਜਿਹੜੀ ਹੁੰਦੀ ਹੈ, ਮਿਨੀਮਮ ਏਕਤਾ, ਮਿਨੀਮਮ ਇਸ਼ੂ ਦੇ ਉੱਤੇ ਏਕਤਾ ਹੁੰਦੀ ਹੁੰਦੀ ਹੈ, ਕਿਉਂਕਿ ਇੰਨੇ ਵਿਚਾਰਾਂ ਦੇ ਲੋਕਾਂ ਨੇ ਇਕੱਠੇ ਕਿਵੇਂ ਹੋਣਾ ਹੁੰਦਾ? ਜਿਵੇਂ ਦਿੱਲੀ ਵਾਲੇ ਘੋਲ ਨੂੰ ਕਹੀਏ ਵੀ ਉਹ ਮਿਨੀਮਮ ਏਕਤਾ ਸੀ ਲੋਕਾਂ ਦੀ, ਬਹੁਤ ਵਿਚਾਰਾਂ ਦੀ, ਬਹੁਤ ਪਾਰਟੀਆਂ ਦੀ, ਅੱਡ ਅੱਡ ਵਿਚਾਰਾਂ ਦੀ, ਅੱਡ ਅੱਡ ਜਾਤਾਂ ਦੀ, ਅੱਡ ਅੱਡ ਧਰਮਾਂ ਦੀ। ਉਹ ਸਾਰੀਆਂ ਗੱਲਾਂ ਸਾਡੀ ਡਰਾਫਟ 'ਚ ਪਾਈਆਂ ਹੋਈਆਂ ਨੇ ਵੀ ਧਰਮਾਂ ਤੋਂ ਉੱਤੇ ਪਾਸੇ ਹਟ ਕੇ, ਸਿਆਸੀ ਲੀਡਰਾਂ ਤੋਂ ਪਾਸੇ ਹਟ ਕੇ, ਸਟੇਜਾਂ ਤੇ ਆਪਾਂ ਨੂੰ ਆਉਣ ਨਹੀਂ ਦੇਣਾ। ਫਿਰ ਆਪਣਾ ਇਹਨਾਂ ਇਹਨਾਂ ਗੱਲਾਂ ਤੇ ਆਉਣਾ, ਭਾਈ ਜ਼ਮੀਨਾਂ ਬਚਾਉਣੀਆਂ ਨੇ, ਉਪਜਾਊ ਜ਼ਮੀਨਾਂ ਬਚਾਉਣੀਆਂ ਨੇ, ਮੰਡੀਆਂ ਬਚਾਉਣੀਆਂ ਨੇ, ਆਹ ਫੂਡ ਸੁਰੱਖਿਆ ਬਚਾਉਣੀ ਹੈ, ਇਹ ਸਾਰਾ ਕੁਝ ਬਚਾਉਣਾ। ਇਹਦੇ ਤੇ ਆਪਾਂ ਮਿਨੀਮਮ ਏਕਤਾ ਕਰਕੇ ਸਟੇਟ ਨੂੰ ਨਿਸ਼ਾਨਾ ਬਣਾ ਕੇ ਉਹ 'ਤੇ ਅਟੈਕ ਕਰੀਏ ਤੇ ਉਹ 'ਤੇ ਆਪਾਂ ਸਾਰੇ ਐਕਸ਼ਨ ਕਰੀਏ। ਉਹ ਏਕਤਾ ਜਿਹੜੀ ਹੈ ਨਾ, ਉਹ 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 ਹੁੰਦੀ ਹੈ ਇੱਕ ਇੱਕ ਵੱਡੀ ਏਕਤਾ। ਤੇ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਈਵਨ ਵਿਦਿਆਰਥੀ ਵਗੈਰਾ, ਛੋਟੇ ਸਨਅਤਕਾਰ, ਛੋਟੇ ਮਤਲਬ ਪਰਚੂਨ ਖੇਤਰ ਵਾਲੇ ਦੁਕਾਨਦਾਰ, ਸਾਰੇ ਆੜ੍ਹਤੀਏ, ਸਾਰੇ ਮਹਿਕਮੇ, ਬੇਰੁਜ਼ਗਾਰ ਜਿੰਨੇ ਮਤਲਬ ਮੁਲਾਜ਼ਮ ਵਗੈਰਾ ਨੇ, ਸਾਰੇ ਆਉਂਦੇ ਨੇ। ਉਹ ਸਾਰੇ ਦੇ ਸਾਰੇ ਖੇਤਰ ਮਿਨੀਮਮ ਏਕਤਾ ਤੇ ਕਿ ਫੂਡ ਸੁਰੱਖਿਆ ਵਾਲੇ ਮਸਲੇ ਤੇ, ਜ਼ਮੀਨਾਂ ਬਚਾਉਣ ਤੇ, ਰੁਜ਼ਗਾਰ ਬਚਾਉਣ ਦੇ ਮਸਲੇ ਤੇ, ਰੋਟੀ ਬਚਾਉਣ ਦੇ ਮਸਲੇ ਤੇ ਲੋਕ ਇਕੱਠੇ ਹੁੰਦੇ ਨੇ। ਉਦੋਂ ਜਾਨੀ ਉਹ ਉਹ ਲਕਾਈ ਦੀ ਹੁੰਦੀ ਹੈ। ਅਸੀਂ ਤਾਂ ਹੁਣ ਰੋਜ਼ ਹੀ ਇਹ ਗੱਲਾਂ, ਠੀਕ ਹੈ, ਅਜੇ ਇਹ ਕਈ ਕਈ ਵਾਰੀ ਹੁੰਦੇ ਨੇ, ਕੋਈ ਹਰ ਵਕਤ ਇਹ ਇਸ ਤਰ੍ਹਾਂ ਦੀ ਏਕਤਾ ਨਹੀਂ ਹੁੰਦੀ ਹੁੰਦੀ। ਕੋਈ ਮੌਕਾ ਹੁੰਦਾ ਹੁੰਦਾ, ਇਤਿਹਾਸਕ ਮੌਕਾ, ਜਦੋਂ ਪਹਿਲਾਂ ਵੀ ਪ੍ਰਚਾਰਿਆ ਜਾਂਦਾ ਵੀ ਕਾਰਪੋਰੇਟ ਤੁਹਾਡੇ ਤੇ ਕਿਵੇਂ ਅਟੈਕ ਕਰਨ ਜਾ ਰਿਹਾ, ਆਪਾਂ ਕਾਰਪੋਰੇਟ ਦਾ ਮੁਕਾਬਲਾ ਕਿਵੇਂ ਕਰਨਾ, ਇਹਦੇ ਵਾਸਤੇ ਕਿੱਡੀ ਤਾਕਤ ਦੀ ਲੋੜ ਹੈ। ਉਹ ਸਾਰੀਆਂ ਗੱਲਾਂ ਫਿਰ ਇਕੱਠੀਆਂ ਕਰਨ ਵਾਸਤੇ ਖਾਸੇ ਪ੍ਰਚਾਰ ਤੇ ਤਿਆਰੀ ਦੀ ਲੋੜ ਹੈ, ਜਿਹਦੇ 'ਚ ਹੁਣ ਅਸੀਂ ਲੋਕਾਂ ਨੂੰ ਅਜੇ ਤੱਕ ਤਾਂ ਇਹ ਨਹੀਂ ਪਤਾ ਵੀ ਡਰਾਫਟ ਨੇ ਕੀ ਕਰ ਦੇਣਾ। ਅਜੇ ਤਾਂ ਦੂਜੇ ਸਟੇਟਾਂ ਨੂੰ ਅਸੀਂ ਹੁਣ ਦੱਸਿਆ, ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਅਜੇ ਪਿੰਡਾਂ ਦੇ ਵਿੱਚ ਉਹ ਰੈਲੀਆਂ ਕਰਨੀਆਂ ਨੇ, ਉਹ ਮੁਜ਼ਾਹਰੇ ਕਰਨੇ ਨੇ, ਏਕਤਾ ਮੁਜ਼ਾਹਰੇ ਕਰਨੇ ਨੇ। ਅਜੇ ਤਾਂ ਪਿੰਡਾਂ ਦੇ ਲੋਕਾਂ ਨੂੰ ਤਿਆਰ ਕਰਨਾ ਭਾਈ ਉਹੀ ਚੀਜ਼ ਫੇਰ ਆ ਗਈ ਤੇ ਆ ਜਾਓ, ਫੇਰ ਇਹ ਜਥੇਬੰਦੀਆਂ ਵੀ ਇਕੱਠੀਆਂ ਹੋ ਜਾਣਗੀਆਂ, ਲੋਕ ਵੀ ਇਕੱਠੇ ਹੋ ਜਾਣਗੇ।
ਮਿੱਤਰ ਪਿਆਰਿਓ, ਬਹੁਤ ਸਾਰੇ ਆਪਣੇ ਭੈਣਾਂ ਭਰਾ ਹਵਾ ਦੇ ਵਿੱਚ ਗੱਲਾਂ ਕਰ ਰਹੇ ਨੇ ਜਾਂ ਹਵਾਈ ਤਰੀਕੇ ਨਾਲ ਸੋਚ ਰਹੇ ਨੇ ਜਾਂ ਬਿਲਕੁਲ ਆਈਡੀਅਲਿਸਟਿਕ ਅਪਰੋਚ, ਆਦਰਸ਼ਵਾਦੀ ਅਪਰੋਚ ਨਾਲ ਇੱਥੋਂ ਤੱਕ ਸੋਚ ਰਹੇ ਨੇ ਕਿ ਇਹ ਸਾਰੀਆਂ ਜਥੇਬੰਦੀਆਂ ਸਾਰੀਆਂ ਜਥੇਬੰਦੀਆਂ ਭੰਗ ਹੋ ਕੇ ਇੱਕੋ ਜਥੇਬੰਦੀ ਕਿਉਂ ਨਹੀਂ ਬਣ ਜਾਂਦੀਆਂ? ਮਿੱਤਰੋ, ਥੋੜਾ ਜਿਹਾ ਹਕੀਕੀ ਤਰੀਕੇ ਨਾਲ ਸੋਚੀਏ। ਆਪਾਂ ਪਰਿਵਾਰ 'ਚ ਪੰਜ ਛੇ ਜੀ ਹਾਂ ਤੇ ਆਪਣੀ ਸਾਰਿਆਂ ਦੀ ਸਬਜ਼ੀ ਬਣਾਉਣ ਤੇ ਸੋਚ ਇਕੱਠੀ ਨਹੀਂ ਹੁੰਦੀ। ਤਾਂ ਜਥੇਬੰਦੀਆਂ ਦੀਆਂ ਵਿਚਾਰਧਾਰਾ ਕੀ ਨੇ, ਉਹਨਾਂ ਦੀ ਦ੍ਰਿਸ਼ਟੀਕੋਣ ਕੀ ਨੇ, ਉਹਨਾਂ ਦੇ ਸਿਧਾਂਤ ਕੀ ਨੇ, ਕਿਹੜੇ-ਕਿਹੜੇ ਸਿਧਾਂਤਕ ਤੇ ਵਿਚਾਰਧਾਰਕ ਵਖਰੇਵੇਂ ਨੇ, ਇਹਦੇ ਬਾਰੇ ਆਪਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਸਮਝਣਾ ਚਾਹੀਦਾ, ਜਾਣਨਾ ਚਾਹੀਦਾ, ਤੇ ਫਿਰ ਸਾਨੂੰ ਆਪਣੇ ਆਪ ਸਮਝ ਆ ਜਾਏਗੀ ਕਿ ਜਥੇਬੰਦੀਆਂ ਅਲੱਗ-ਅਲੱਗ ਕਿਉਂ ਨੇ ਔਰ ਇੱਕੋ ਦਮ ਇਕੱਠੀਆਂ ਕਿਉਂ ਨਹੀਂ ਹੋ ਸਕਦੀਆਂ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਇੱਕ ਜਥੇਬੰਦੀ ਕਿਉਂ ਨਹੀਂ ਬਣ ਸਕਦੀ। ਮੈਨੂੰ ਲੱਗਦਾ ਥੋੜਾ ਜਿਹਾ ਜੇ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਜਿਹੜਾ ਬਹੁ ਗਿਣਤੀ ਸਾਡੇ ਆਮ ਭੈਣਾਂ ਭਰਾਵਾਂ ਦਾ ਇਹ ਸੋਚਣਾ ਹੈ, ਉਹ ਬਦਲ ਸਕਦਾ ਹੈ। ਉਗਰਾਹਾਂ ਸਾਹਿਬ, ਤੁਸੀਂ ਟਾਈਮ ਦਿੱਤਾ, ਤੁਸੀਂ ਜਵਾਬ ਦਿੱਤੇ, ਬਹੁਤ ਸ਼ੁਕਰੀਆ,
ਧੰਨਵਾਦ ਜੀ, ਧੰਨਵਾਦ,
ਮਿਹਰਬਾਨੀ।